ਕਿ ਆ ਜਾਂਦਾ ਸ਼ੇਰ ਅਮਿਤ ਅਰੋੜਾ, ਆ ਜਾਂਦਾ ਸ਼ੇਰ ਅਮਿਤ ਅਰੋੜਾ, ਆ ਜਾਂਦਾ ਸ਼ੇਰ ਅਮਿਤ ਅਰੋੜਾ। ਮੈਂ ਇਹੀ ਕਹਿਣਾ, ਮੈਂ ਕੱਟੜ ਹਿੰਦੂ ਆ, ਹਿੰਦੂ ਆ, ਹਿੰਦੂ ਆ, ਹਿੰਦੂ ਆ, ਹਿੰਦੂ ਆ। ਇਹ 'ਚ ਕੀ ਹੈ? ਵਿੱਚ ਕੋਈ ਮਾੜਾ ਸ਼ਬਦ ਨਹੀਂ ਹੈਗਾ। ਮੈਂ ਕਿਸੇ ਨੂੰ ਟਾਰਗੇਟ ਜ਼ਿੰਦਗੀ ਨਹੀਂ ਕੀਤਾ। ਮੇਰੀ ਇੱਕ ਵੀਡੀਓ ਦਿਖਾ ਦਿਓ। ਮੈਂ ਉਸ ਇਨਸਾਨ ਨਾਲ ਖੜਨਾ ਹੈ ਕਿ ਜਿਹਨੂੰ ਕੋਈ ਦੁੱਖ ਤਕਲੀਫ ਹੈਗੀ ਹੈ।
ਪਰ ਜ਼ਿਆਦਾਤਰ ਤਾਂ ਇਹ ਲੱਗਦੇ ਹੋ ਵੀ ਜਿੱਧਰ ਨੂੰ ਬਹਾਵ ਚੱਲ ਰਿਹਾ ਹੁੰਦਾ, ਆਪਾਂ ਉਲਟਾ ਹੋ ਕੇ ਖੜ ਜਾਂਦੇ।
ਨਹੀਂ, ਐਕਚੁਅਲੀ ਉਹ ਤੁਹਾਡੀ ਦੇਖਣੀ ਜਾਂ ਤੁਹਾਡੀ ਸੋਚਣੀ ਚਲੋ ਮੈਂ ਕਹਿੰਦਾ ਉਹ ਤੇ ਚਲੋ ਮੈਂਟੈਲਿਟੀ ਆਪਣੀ ਆਪਣੀ ਚਾਹੀਦੀ ਹੈ, ਪਰ ਉਹਨਾਂ ਨੂੰ ਇਹ ਨਹੀਂ ਦਿਖਦਾ ਕਿ ਅਮਿਤ ਅਰੋੜਾ ਕਿੱਥੇ ਖੜਾ, ਕਿਹਦੇ ਨਾਲ ਖੜਾ ਹੈ।
ਦੇਖਣੀ, ਲੱਖਾਂ ਲੋਕ ਲਿਖਦੇ ਆ ਨੀਚੇ।
ਮੈਂ ਉਹੀ ਗੱਲ ਅੱਜ ਮਾਨਯੋਗ ਆਪਣੇ, ਮੈਂ ਉਹੀ ਗੱਲ ਕਰਨ ਆਇਆ ਸੀ ਮਾਨਯੋਗ ਡੀਜੀ ਸਾਹਿਬ ਨਾਲ ਕਿ ਸਰ, ਮੇਰੀ ਬੇਨਤੀ ਹੈ, ਲਗਾਤਾਰ ਮੇਰੇ ਤੇ ਕਿੰਨੀ ਵਾਰੀ ਅੱਤਵਾਦੀ ਹਮਲੇ ਹੋ ਗਏ, ਕਿੰਨੀ ਵਾਰੀ ਅੱਤਵਾਦੀ ਮੋਡਿਊਲ ਫੜੇ ਗਏ।
ਤੁਹਾਨੂੰ ਨਹੀਂ ਲੱਗਦਾ ਵੀ ਅਜਿਹੇ ਸੈਂਸਿਟਿਵ ਮਾਮਲਿਆਂ ਤੇ ਜਦੋਂ ਬੋਲਦੇ ਹੋ ਤਾਂ ਖਤਰਾ ਤਾਂ ਵੈਸੇ ਵੀ ਬਣਿਆ ਰਹਿਣਾ ਹੈ। ਜੇ 10 ਪੁਲਿਸ ਵਾਲੇ ਹੋਰ ਲੱਗ ਜਾਣਗੇ, ਖਤਰਾ ਤਾਂ ਤਾਂ ਵੀ ਬਣਿਆ ਰਹੂਗਾ।
ਤੁਸੀਂ ਮੇਰੀ ਕਿਹੜੀ ਸੁਣ ਲਈ? ਮੈਂ ਜੇ ਆਪਣੇ ਆਪ ਨੂੰ ਸ਼ੇਰ ਕਹਿਣਾ, ਹਿੰਦੂ ਕਹਿਣਾ, ਤੇ ਇਹ ਕੋਈ ਸੈਂਸਿਟਿਵ ਹੋ ਗਿਆ?
ਨਹੀਂ, ਉਹ ਸੈਂਸਿਟਿਵ ਨਹੀਂ ਕਹਿੰਦੇ।
ਵੈਸੇ ਮੈਂ ਇੱਕ ਚੀਜ਼ ਤੁਹਾਨੂੰ ਦੱਸਦਾ, ਤੁਸੀਂ ਇਹ ਚੀਜ਼ ਗਲਤ
ਇਸ ਤਰ੍ਹਾਂ ਦੇ ਹੁੰਦੇ ਨੇ, ਜਿਵੇਂ ਹੁਣ ਕਮਲ ਕੌਰ ਵਾਲਾ ਮਸਲਾ ਸੀ, ਕਾਫੀ ਸੈਂਸਿਟਿਵ ਸੀਗਾ।
ਚਲੋ ਮੈਂ ਇੱਕ ਇਨਸਾਫ ਦਿਵਾਉਣ ਲਈ ਨਾਲ ਤੇ ਖੜਨਾ ਪੈਣਾ ਨਾ।